ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀ ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਤੇ ਅੱਜ ਫੇਰ ਆਪਣੇ ਜਿਹੜੇ ਹੈਂਡੀਕੈਪਟ ਬਾਈ ਆ, ਉਹਨਾਂ ਨੂੰ ਲੈ ਕੇ ਆਏ ਆਂਗੇ ਇਲੈਕਟ੍ਰੋਨਿਕ ਜਿਹੜੀਆਂ ਸਾਈਕਲਾਂ ਨੇ ਉਹ ਦਵਾਉਣ ਵਾਸਤੇ। ਕਈ ਸਾਡੇ ਭਰਾ ਸੋਚਦੇ ਹੋਣਗੇ ਵੀ ਇੰਨੇ ਦਿਨਾਂ ਬਾਅਦ ਕਿਵੇਂ, ਉਹਦੀ ਪ੍ਰੋਬਲਮ ਸੀਗੀ ਬਾਈ ਪੋਰਟਲ ਦੀ, ਉਹਦੇ ਕਾਰਨ ਡਿਲੇ ਹੋ ਗਿਆ ਤੇ ਨਹੀਂ ਆ ਸਕੇ। ਸੋ ਚਲੋ ਹੌਲੀ ਹੌਲੀ ਹੋ ਜਾਣਗੇ ਕੰਮ ਤਾਂ ਹਨਾ ਸਭ ਦੇ, ਵਾਹਿਗੁਰੂ ਮਿਹਰ ਕਰੇ। ਤੇ ਇਹੀ ਕਾਰਨ ਸੀ ਡਾਕਟਰ ਸਾਹਿਬ?
ਹਾਂ, ਪੋਰਟਲ ਨਹੀਂ ਚੱਲ ਰਿਹਾ ਸੀ ਬਾਈ, ਨਹੀਂ ਹੋ ਰਿਹਾ ਸੀਗਾ।
ਅੱਛਾ ਜੀ। ਹਾਂਜੀ ਹਾਂਜੀ।
ਇਹਨਾਂ ਦੀਆਂ ਰਸੀਦਾਂ ਸਬਮਿਟ ਹੋ ਗਈਆਂ ਸੀਗੀਆਂ, ਉਹਨਾਂ ਨੂੰ ਆਪਾਂ ਦਵਾ ਦਿੱਤੀਆਂ ਸੀਗੀਆਂ।
ਹਾਂਜੀ ਹਾਂਜੀ।
ਪੋਰਟਲ ਕੱਲ੍ਹ ਹੀ ਮੈਂ ਕਰਮਚਾਰੀ ਨਾਲ, ਸਾਡੇ ਗੌਤਮ ਸਰ ਜੀ ਆ, ਉਹਨਾਂ ਨਾਲ ਗੱਲਬਾਤ ਹੋਈ।
ਓਕੇ ਜੀ।
ਉਹ ਕਹਿੰਦੇ ਪੋਰਟਲ ਓਪਨ ਹੋ ਗਿਆ, ਜਿੰਨੇ ਕੁ ਹੈਗੇ ਚੱਲ ਲਏ ਆ ਆਪਣੇ ਕੋਲ ਜਿੰਨੇ ਕੁ।
ਆ ਵੀ ਆਹ ਜਿਹੜੇ ਮੰਨ ਲਾ ਵੀ ਲਿਸਟ ਦੇ ਮੁਤਾਬਕ ਜਿਹੜੇ ਪਹਿਲਾਂ ਸੀਗੇ ਨੰਬਰ ਹਨਾ, ਨੰਬਰ ਵਾਈਜ਼। ਠੀਕ ਹੈ ਜੀ।
ਓਨੇ ਕੁ ਨੂੰ ਆਪਾਂ ਦਵਾਈ ਜਾਂਦੇ ਯਾਰ ਨਾਲ ਦੀ ਨਾਲ।
ਹਾਂਜੀ ਹਾਂਜੀ।
ਬਾਕੀ ਜਿਹੜੇ ਹੋਰ ਹੈਗੇ ਯਾਰ, ਸੰਪਰਕ ਕਰ ਲਓ।
ਹਾਂ ਵੀ ਦਵਾ ਦਿਆਂਗੇ ਸਾਰਿਆਂ ਨੂੰ, ਹੋ ਜਾਣਗੇ ਕੰਮ।
ਸ਼ੇਅਰ ਕਰ ਲਿਆ ਕਰੋ, ਤੁਹਾਡੇ ਵੀਡੀਓ ਸ਼ੇਅਰ ਕਰਨਾ ਕੁਛ ਨਹੀਂ, ਉਹ ਗੱਦੀਆਂ ਮੱਦੀਆਂ ਵੀ ਅਸੀਂ ਸ਼ੇਅਰ ਕਰੀ ਜਾਂਦੇ ਆ ਨਾ।
ਹਾਂਜੀ ਹਾਂਜੀ।
ਤੇ ਕੋਈ ਆਪਦੇ ਘਰਾਂ ਚੋਂ ਆਉਂਦਾ, ਜਦੋਂ ਆਪਾਂ ਬਾਹਰ ਲੈ ਕੇ ਆਉਂਦੇ ਬੜਾ ਖੁਸ਼ ਹੁੰਦੇ।
ਹਾਂਜੀ।
ਉਹ ਚੀਜ਼ ਆ ਬਾਈ। ਇਸ ਕਰਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜਿਹੜੇ ਭਰਾ ਰਹਿ ਗਏ ਤੇ ਉਹਨਾਂ ਲਈ ਵੀ ਕਹਿਣੇ ਆ ਵੀ ਉਹ ਵੀ ਨਾ ਰਹਿਣ ਯਾਰ, ਹਨਾ।
ਹਾਂਜੀ, ਹਾਂਜੀ।
ਸਾਧਨ ਮਿਲ ਜਾਣਾ ਆਪਦਾ, ਬਾਹਰ ਅੰਦਰ ਵਿਆਹ ਸ਼ਾਦੀਆਂ ਦੇਖ ਲੈਣੀ ਯਾਰ। ਠੀਕ ਹੈ, 50-50 ਸਾਲ ਹੋ ਗਏ ਵਿਚਾਰਿਆਂ ਨੂੰ ਬੈਠੇ, 40-40 ਸਾਲ। ਚਲੋ ਬਾਹਰ ਅੰਦਰ ਆ ਜਾਇਆ ਕਰਨਗੇ, ਕਿਸੇ ਦੀ ਆਸ ਛੱਡ ਦੇਣਗੇ, ਹੁਣ ਤਾਂ ਆਸ ਹੁੰਦੀ ਹੈ ਫਲਾਨਾ ਧੱਕਾ ਲਾਊ ਮੈਨੂੰ।
ਹਾਂ, ਉਹੀ ਤਾਂ ਚੱਕਰ ਹੈ।
ਹਾਂ, ਇਹ ਚੀਜ਼ ਹੈ ਬਾਈ। ਬਾਕੀ ਪਿੱਛੇ ਆਪਣੇ ਬਾਈ ਹੋਰਾਂ ਨੂੰ ਦਿਖਾ ਦੇ ਥੋੜ੍ਹਾ ਜਿਹਾ।
ਹਾਂ, ਬੈਠੇ ਆ ਬਾਈ ਇੱਧਰ। ਆ ਸਾਡਾ ਭਰਾ ਇੱਕ ਕਾਲਾ, ਦੇਖ, ਇਹਨੇ ਤੇ ਬਹੁਤ ਮਿਹਨਤ ਕਰੀ ਆ ਕਾਲੇ ਦੇ ਘਰ ਕਾਰ ਨੇ।
ਕਾਲੇ ਦਾ ਤਾਂ ਬਾਈ ਰਣਜੀਤ ਉਹ ਗੱਲ ਹੈ, ਜਿਵੇਂ ਕਹਿੰਦੇ ਹੁੰਦੇ ਆ ਕਿ ਯਾਰ ਇਹਦਾ ਵਿਆਹ ਨਹੀਂ ਹੁੰਦਾ, ਇਹ ਬਾਹਰੋਂ ਲੈ ਕੇ ਆਉਣ ਵਾਲਾ ਨਾ।
ਹਾਂ, ਬਸ
ਉਹ ਕੰਮ ਕਰਦੇ ਆ, ਕਈ ਬੰਦਿਆਂ ਦਾ ਕਰਨਾ ਪੈਂਦਾ ਬਾਈ।
ਕਰਨਾ ਪੈਂਦਾ ਬਾਈ। ਹਾਂ, ਫਿਰ ਇਹਦਾ ਤਾਂ ਬਾਈ ਹੁਣ ਉਹੀ ਸੀ ਨਾ ਵਿਚਾਰੇ ਦਾ ਜਮੀ ਉਮੀਦ ਆ, ਆਪਾਂ ਇਹਨੂੰ ਦੱਸਿਆ ਸੀ ਵੀ ਤੇਰਾ ਭਾਈ ਕੰਮ ਕਰਾਂਗੇ ਕਾਲਿਆ। ਚਲੋ ਠੀਕ ਆ ਬਾਈ, ਦੇਖਦੇ ਆ ਅੱਗੇ ਜਾ ਕੇ, ਮਿਲਦੇ ਆ ਡਾਕਟਰ ਸਾਹਿਬ ਨੂੰ। ਤੇ ਇਹਨਾਂ ਦਾ ਜਿਹੜਾ ਹੈਗਾ ਸਾਈਕਲਾਂ ਵਾਲਾ ਪ੍ਰੋਗਰਾਮ, ਇਹਨਾਂ ਨੂੰ ਦਵਾ ਕੇ ਸਾਈਕਲਾਂ ਤੇ ਉਸ ਤੋਂ ਬਾਅਦ ਅੱਗੇ ਵੀ ਸੋਚਦੇ ਆ, ਜਿਨ੍ਹਾਂ ਦਾ ਰਹਿੰਦਾ ਬਾਈ ਉਹਨਾਂ ਦਾ ਵੀ ਕਰਵਾਵਾਂਗੇ।
ਇਹ ਤਾਂ ਨਹੀਂ ਵੀ ਕੋਈ ਕਾਇਦੇ ਕਾਨੂੰਨ ਟੱਪੇਗਾ।
ਲੰਗਰ ਜਿਹੇ ਵਾਲਾ ਉਹਨਾਂ ਨੂੰ ਵੀ ਪਤਾ ਨਹੀਂ ਕਿੱਧਰ ਦਾ।
ਇਹ ਮੰਦੀਰ ਪਿੰਡ ਆ, ਇਹ ਹਟ ਗਿਆ ਇਹ ਨਾ।
ਹੈਂ?
ਇਹਨਾਂ ਨੂੰ ਕੋਈ ਕੰਮ ਕੁੰਮ ਹੋ ਗਏ।
ਅੱਛਾ।
ਹਾਂ, ਲੰਗਰ ਵਧੀਆ ਸੀ ਪਹਿਲਾਂ, ਆਪਾਂ ਸਰਦੀਆਂ 'ਚ ਦੇਖਦੇ ਰਹੇ ਹਾਂ, ਇੱਥੇ ਲੰਗਰ ਲਾਇਆ ਇਹਨਾਂ ਨੇ, ਚੰਗਾ ਵਧੀਆ ਸੇਵਾ ਕੀਤੀ ਆ।
ਲੈ ਉੱਤਰ ਭੱਜ ਕੇ ਤੂੰ ਉਹ ਲੈ
ਹਿੰਦੀ ਨਹੀਂ ਆਉਂਦੀ।
ਹਿੰਦੀ ਨਹੀਂ ਆਉਂਦੀ?
ਪੰਜਾਬੀ ਆਉਂਦੀ ਆ, ਪੰਜਾਬੀ।
ਇਹ ਦੋ ਮਸ਼ੀਨਾਂ ਇਹਨਾਂ ਨੂੰ ਦੇ ਰਹੇ ਹੋ ਜੀ?
ਹਾਂਜੀ, ਦੋ ਮਸ਼ੀਨਾਂ ਦੇ ਰਹੇ ਹਾਂ। ਇਸ 'ਚ ਇਹਨਾਂ ਦੇ 36 36 ਸੈੱਲ ਹੁੰਦੇ ਆ, ਠੀਕ ਹੈ?
ਠੀਕ ਹੈ ਜੀ।
ਤੇ ਪਾਣੀ ਤੇ ਪਸੀਨਾ ਨਹੀਂ ਲੱਗਣ ਦੇਣਾ ਇਹਨਾਂ ਨੂੰ।
ਓਕੇ ਜੀ।
ਤੇ ਇਸ 'ਚ ਆਪਾਂ ਰਾਤੀ ਪੈਣ ਤੋਂ ਪਹਿਲਾਂ ਸੈੱਲ ਕੱਢ ਕੇ ਸੌਣੇ ਆ।
ਅੱਛਾ, ਸੌਣ ਤੋਂ ਪਹਿਲਾਂ ਸੈੱਲ ਕੱਢ ਦੇਣੇ ਆ ਇਹਦੇ।
ਪੰਜਾਬੀ 'ਚ ਲਿਖ ਦੇ ਜੀ, ਜਿਹੜਾ ਕੁਛ ਕਹਿਣਾ।
ਜੇ ਇਹਨਾਂ ਨੂੰ ਸੌਣੋਂ ਹਟ ਜੇ, ਸੈੱਲ ਚੇਂਜ ਕਰ ਦਿਓ, ਜੇ ਸੈੱਲ ਖਤਮ ਹੋ ਜਾਂਦੇ।
ਓਕੇ, ਓਕੇ, ਸੈੱਲ ਇਹਦੇ ਵਿੱਚ ਹੋਣੇ ਆ ਨਾ?
ਹਾਂਜੀ, ਪਾਣੀ ਤੇ ਪਸੀਨੇ ਤੋਂ ਬਚਾਓ।
ਠੀਕ ਹੈ ਜੀ।
ਆਹ ਨਾ ਲਿਖ ਦੇ ਯਾਰ। ਮੈਨੂੰ ਦੀਂਹਦਾ ਵੀ ਘੱਟ ਆ ਮੈਨੂੰ। ਇਹਦੇ ਪੈੱਨ ਦੇ ਅੱਖਰ ਦੀਂਹਦੇ ਨੇ।
ਅੱਛਾ।
ਮੋਟੇ ਅੱਖਰਾਂ 'ਚ ਲਿਖ ਸਮਾਰ ਕੇ।
ਵੱਡੇ ਅੱਖਰ ਲਿਖੋ ਮਾੜੇ ਜਿਹੇ, ਵੱਡੇ ਅੱਖਰ।
36 ਸੈੱਲ, ਠੀਕ ਹੈ। ਪਾਣੀ ਨਹੀਂ ਲੱਗਣਾ।
ਬਸ ਉਹ ਲਿਖ ਦਿਓ ਇਹਦੇ ਉੱਤੇ, ਮੈਂ ਆਪੇ ਪੜ੍ਹ ਲੂੰਗਾ।
ਉਹ ਬਾਬਾ, ਪੜ੍ਹਨ ਦੀ ਕੀ ਲੋੜ ਹੈ? ਜਿਹੜੀ ਚੀਜ਼ ਨੋਰਮਲ ਹੈ, ਨੋਰਮਲ ਹੈ। ਹੁਣ ਜਿਵੇਂ ਤੈਨੂੰ ਪਸੀਨਾ ਆਈ ਜਾ ਰਿਹਾ, ਪਸੀਨਾ।
ਉਹ ਯਾਰ ਬਾਈ, ਕੇਰਾਂ ਤੁਸੀਂ ਇਹਦੇ ਲਾ ਦਿਓ, ਮੈਂ ਆਪੇ ਉਹ ਕਰ ਦੂੰਗਾ। ਠੀਕ ਹੈ ਨਾ?
ਬਸ ਠੀਕ ਹੈ ਜੀ, ਕੇਰਾਂ ਲਿਖਤਾ।
ਤੁਸੀਂ ਕੇਰਾਂ ਲਾ ਦਿਓ, ਮੇਰਾ ਵੀਰ ਆਪੇ ਉੱਥੇ ਸਮਝਾਉਣ
ਕੋਈ ਵੀ ਗੱਲ ਕਹਿਣੀ, ਲਿਖ ਦਿਓ ਇਹਦੇ ਉੱਤੇ।
ਲਿਖਤੀ, ਲਿਖਤੀ, ਸਾਰਾ ਕੁਝ ਤੁਹਾਨੂੰ ਰਿਪੋਰਟ ਬਣਾਤੀ।
ਇਹਦੇ ਕੰਨ ਨਾਲ ਲਾ ਦਿਓ ਯਾਰ, ਤੁਸੀਂ ਕੀ ਲੈਣਾ ਉਹ ਚੀਜ਼ ਦਾ, ਆਪੇ ਸਮਝਾ ਦੂੰ ਉੱਥੇ।
ਪਾਣੀ।
ਪੜ੍ਹਦਾ ਹੈ ਨਾ ਮਾੜਾ ਮੋਟਾ।
ਪਾਣੀ ਨਹੀਂ ਲੱਗਣਾ ਕੰਨ ਤੇ।
ਹਾਂ।
ਸਾਰਾ ਕੁਝ ਦੱਸ ਦੂੰ, ਤੂੰ ਉੱਥੇ ਚੱਲ ਯਾਰ।
ਨਹਾਉਣ ਵੇਲੇ।
ਹਾਂ, ਲਾਹੁਣੀ ਹੈ।
ਲਾ ਕੇ, ਮਸ਼ੀਨ ਨੂੰ ਲਾਹ ਕੇ।
ਢੱਕ ਲੈਣਾ ਕੰਨ।
ਕੰਨ ਤੋਂ ਜਦੋਂ ਨਹਾਉਣ ਗਏ, ਮਸ਼ੀਨ ਲਾਹ ਦਿਓ।
ਮਸ਼ੀਨ ਤੇ ਨਹੀਂ ਲੱਗਣ ਦੇਣਾ ਪਾਣੀ।
ਤੇ ਇੱਕ ਜਦੋਂ ਤੁਸੀਂ ਸੌਣ ਵੇਲੇ, ਸੌਣ ਵੇਲੇ ਇਹਦੇ ਸੈੱਲ ਕੱਢਣੇ ਆ ਮਸ਼ੀਨ ਦੇ।
ਠੀਕ ਹੈ ਜੀ। ਅੱਛਾ ਜੀ।
ਮਸ਼ੀਨ ਦੇ ਵਿੱਚ ਸੈੱਲ ਆ ਗਏ।
ਹਾਂ।
ਉਹ ਸੈੱਲ ਤੁਸੀਂ ਕੱਢ ਕੇ ਫੇਰ ਸੌਣਾ।
ਫੇਰ ਲੱਗੂਗੀ?
ਨਹੀਂ, ਫੇਰ ਸੌਣਾ ਹੀ ਫੇਰ ਆ।
ਅੱਛਾ।
ਹਾਂ, ਸੌਣ ਤੋਂ ਪਹਿਲਾਂ ਸੈੱਲ ਕੱਢਣੇ ਇਹਦੇ। ਠੀਕ ਹੈ, ਬਾਕੀ ਤੁਹਾਨੂੰ ਗੱਡੀ 'ਚ ਦੱਸ ਦਾਂਗੇ ਜਾਣ ਵੇਲੇ। ਠੀਕ ਹੈ। ਆਹ ਤਾਂ ਵਿਚਾਰਾ ਬੋਲਣ ਵੀ ਨਹੀਂ ਆਉਂਦਾ, ਬੋਲਦਾ ਵੀ ਨਹੀਂ ਆਉਂਦਾ।
ਤੈਨੂੰ ਤੰਗ ਨਹੀਂ ਕਰਦਾ ਸਰ?
ਨਾ ਬਈ।
ਵੀਲ ਚੇਅਰ ਤੇ ਘੁਮਾ ਕੇ ਮੈਨੂੰ।
ਨਾ, ਇੰਨਾ ਨਹੀਂ ਕਹਿੰਦਾ ਜੀ ਇਹ। ਫਿਰ ਇਹਨਾਂ ਨੇ ਬੱਚੇ ਵੀ ਉਹ ਲਿਜਾਣੇ ਹੁੰਦੇ ਨਾ ਸਕੂਲ।
ਸਾਰਾ ਕੁਝ ਕਹਿੰਦਾ ਬਾਈ, ਇਹ ਦੱਸ ਦੂ ਜੀ।
ਵੀ ਮੇਰੇ
ਐਂ ਕਾਲੇ ਤੰਗ ਤਾਂ ਨਹੀਂ ਕਰਦਾ ਹੁਣ?
ਮੇਰੇ ਘਰ ਵਾਲਾ।
ਹੁਣ ਖੁਸ਼ ਆ ਜਮਾਂ?
ਹੌਲੀ ਹੌਲੀ ਚਲਾਉਣਾ, ਆਰਾਮ ਨਾਲ ਜਮਾ, ਠੀਕ ਹੈ? ਮੂਹਰੇ ਬ੍ਰੇਕਾਂ ਨਾਲ ਰੇਸ ਆ। ਇੱਥੇ ਤੁਸੀਂ ਬੈਠੇ ਹੋ, ਥੱਲੇ ਚਾਰਜਰ ਲੱਗਦਾ, ਚਾਰਜਰ ਦੇ ਦੇਣਾ।
ਚਲੋ ਕੋਈ ਨਹੀਂ, ਤਾਂ ਮੈਂ ਸਮਝਾ ਦੂੰਗਾ ਜੀ ਇਹਨਾਂ ਨੂੰ। ਇਹ ਬੱਤੀਆਂ ਉਹਦੇ ਵਾਲੀਆਂ, ਬੈਟਰੀ ਵਾਲੀਆਂ, ਜਦੋਂ ਚੱਲਿਆ ਕਰੂ।
ਦੋਨੋਂ ਹੱਥ ਫੜ।
ਦੋਨਾਂ ਹੱਥਾਂ ਇੱਥੇ।
ਕੀ ਕੌਣ?
ਪਾਂਡੇ ਜੀ।
ਪਾਂਡੇ ਜੀ ਇੱਥੇ ਰਿਪੇਅਰ ਹੀ ਨਹੀਂ ਹੁੰਦੀ ਤੇ ਇੱਥੇ ਤਾਂ ਨਕਲੀ ਲੱਤਾਂ ਬਣਦੀਆਂ ਨੇ, ਇੱਧਰ ਹੀ ਬਣਦੀਆਂ।
ਸਰ, ਹੋ ਗਿਆ ਇਹਨਾਂ ਦਾ?
ਉੱਧਰ ਹੀ ਬਣਦੀ ਆ ਜੀ, ਇੱਧਰ ਬਣਦੀਆਂ ਨਹੀਂ।
ਹੋ ਗਿਆ ਸਰ ਇਹਨਾਂ ਦਾ? ਓਏ ਇੱਥੇ ਬਹਿ ਜਾ ਕਰ, ਸਕੂਟਰਾਂ ਦਾ ਕਰਕੇ ਲੱਗਦਾ ਆਪਾਂ ਨੂੰ ਥੋੜੀ ਭੀੜ। ਕੁਲਦੀਪ, ਇਹਨੂੰ ਚੜਾ ਕੇ ਰਾ ਤਾਰ ਤਾਂ ਆਪੇ ਲਾਵਾਂਗੇ ਤੈਨੂੰ। ਹਾਂ, ਇਹਨੂੰ ਚੜਾ ਲਾ ਕੇ ਰਾ। ਤੈਨੂੰ ਗਾਣੇ ਸੁਣਨ ਵਾਲਾ ਕਰਤਾ ਹੁਣ ਬਜ਼ੁਰਗਾ, ਡਰਦਾ ਕਿਉਂ ਆ?
ਜੱਬੀ ਕਰਤਾ ਖੜਾ ਖੜਦਾ।